ਅਸੀਂ ਨਹੀਂ ਚਾਹੁੰਦੇ ਕਿ ਸਾਡੀ ਵਿਦਿਆਰਥੀ ਰਾਜਨੀਤੀ ਨੂੰ ਕੋਈ ਬਾਹਰੋਂ ਬੰਦਾ ਕਮਾਂਡ ਕਰੇ, ਹੈ ਨਾ, ਕੋਈ ਸਾਨੂੰ ਬਾਹਰੋਂ ਗਾਈਡਲਾਈਨਸ ਆਉਣ ਵੀ ਤੁਸੀਂ ਅੱਜ ਜਾਣਾ ਹੈ, ਅੱਜ ਨਹੀਂ ਜਾਣਾ। ਸਟੇਟ ਨੂੰ ਰੀਜਨਲ ਪਾਰਟੀਆਂ ਦੀ ਜ਼ਰੂਰਤ ਹੁੰਦੀ ਹੈ, ਉਵੇਂ ਯੂਨੀਵਰਸਿਟੀ ਨੂੰ ਯੂਨੀਵਰਸਿਟੀ ਦੀ ਰੀਜਨਲ ਪਾਰਟੀ ਦੀ ਜ਼ਰੂਰਤ ਹੈ। ਪਾਰਟੀ ਸੱਤਾ ਦੇ ਵਿੱਚ ਹੋਵੇ, ਠੀਕ ਹੈ, ਸਾਡੀ ਪਾਰਟੀ ਦਾ ਸੈਂਟਰ ਦੀ ਕਿਸੇ ਪਾਰਟੀ ਨਾਲ ਅਲਾਈਅੰਸ ਹੋਵੇ, ਅਸੀਂ ਕਿਵੇਂ ਉਹਦਾ ਕ੍ਰਿਟਿਸਾਈਜ਼ ਕਰ ਦਾਂਗੇ?
ਉਹ ਕੈਂਡੀਡੇਟ ਕੱਢਾਂਗੇ, ਕਿਤੇ ਸਾਨੂੰ ਸਿਫਾਰਸ਼ਾਂ ਲਾ ਕੇ ਅੱਗੋਂ ਉੱਪਰੋਂ ਲਿਆ ਕੇ ਫੇਰ ਲਾਣਾ ਪੈਂਦਾ।
ਕਿਹਾ ਵੀ ਆਪਣਾ ਇਹ ਕੰਮ ਪੋਲੀਟੀਕਲ ਪਾਰਟੀ 'ਚ ਰਹਿ ਕੇ ਨਹੀਂ ਹੋ ਸਕਦਾ। ਹੋ ਸਕਦਾ ਨੀਅਤ ਚਾਹੀਦੀ ਆ, ਬਾਕੀ ਜੇ ਪੋਲੀਟੀਕਲ ਪਾਰਟੀਆਂ ਵਾਲੇ ਵਿਹਲ ਦੇਣਗੇ ਫੇਰ ਹੀ ਹੋਊਗਾ।
ਯੂਨੀਵਰਸਿਟੀ ਦੀਆਂ ਚੋਣਾਂ ਤੋਂ ਪਹਿਲਾਂ ਹੁਣ ਮਾਹੌਲ ਬਣ ਗਿਆ ਹੈ, ਲਗਾਤਾਰ ਇੱਕ ਪਾਰਟੀ ਛੱਡ ਕੇ ਸਟੂਡੈਂਟ ਦੂਜੀ ਪਾਰਟੀ ਜਾ ਰਹੇ ਹੈ ਤੇ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਿਹਾ। ਤਾਂ ਅੱਜ SOI ਪਾਰਟੀ, ਜੋ ਕਿ ਇੱਕ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦੇ ਆ, ਉਸ ਨੂੰ ਛੱਡ ਕੇ ਸਟੂਡੈਂਟ SOPU ਪਾਰਟੀ ਦੇ ਵਿੱਚ ਆਏ ਹੈ, ਜੋ ਕਿ ਖੁਦ ਇੱਕ ਆਰਗੇਨਾਈਜੇਸ਼ਨ ਹੈ ਯੂਨੀਵਰਸਿਟੀ ਦੀ। ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਦੇਖਦੇ ਹਾਂ ਕਿ ਹੁਣ ਕੀ ਆਉਣ ਵਾਲਾ ਮਾਹੌਲ ਰਹਿਣ ਵਾਲਾ ਹੈ ਯੂਨੀਵਰਸਿਟੀ ਦੀ ਸਿਆਸਤ ਦਾ। SOI ਨੂੰ ਛੱਡ ਕੇ ਤੁਸੀਂ SOPU ਜੁਆਇਨ ਕੀਤੀ, ਕੀ ਕਾਰਨ ਰਹੇ ਨੇ? ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਇੱਕ ਇੰਨਾ ਬਦਲਾਅ।
Purely and purely student centric, ਵਿਦਿਆਰਥੀਆਂ ਵਾਸਤੇ ਕੰਮ ਕਰਨ ਦਾ ਦਿਲ ਹੈ, ਵਿਦਿਆਰਥੀਆਂ ਦੇ ਵਿੱਚ ਰਹਿ ਕੇ ਕੰਮ ਕਰਨ ਦਾ ਦਿਲ ਹੈ, ਵਿਦਿਆਰਥੀਆਂ ਦੀ ਸਲਾਹ ਦੇ ਨਾਲ ਕੰਮ ਕਰਨ ਦਾ ਦਿਲ ਹੈ। ਅਸੀਂ ਨਹੀਂ ਚਾਹੁੰਦੇ ਕਿ ਸਾਡੀ ਵਿਦਿਆਰਥੀ ਰਾਜਨੀਤੀ ਨੂੰ ਕੋਈ ਬਾਹਰੋਂ ਬੰਦਾ ਕਮਾਂਡ ਕਰੇ, ਹੈ ਨਾ, ਕੋਈ ਸਾਨੂੰ ਬਾਹਰੋਂ ਗਾਈਡਲਾਈਨਸ ਆਉਣ ਵੀ ਤੁਸੀਂ ਅੱਜ ਜਾਣਾ ਹੈ, ਅੱਜ ਨਹੀਂ ਜਾਣਾ, ਇਸ ਮੁੱਦੇ ਤੇ ਤੁਸੀਂ ਬੈਠਣਾ ਹੈ, ਨਹੀਂ ਬੈਠਣਾ। ਅਸੀਂ ਚਾਹੁੰਦੇ ਹਾਂ ਕਿ ਸਟੂਡੈਂਟਸ ਦੀ ਸਲਾਹ ਦੇ ਨਾਲ ਚੱਲੀਏ, ਸਟੂਡੈਂਟਸ ਦੇ ਵਿੱਚੋਂ ਚੱਲੀਏ, ਸਟੂਡੈਂਟਸ ਦੇ ਨਾਲ ਚੱਲੀਏ।
ਪਰ ਇਸ ਦੇ ਨਾਲ ਹੀ ਜਦੋਂ ਕੋਈ ਰਾਜਨੀਤਿਕ ਪਾਰਟੀ ਦੀ ਸਪੋਰਟ ਨਹੀਂ ਹੁੰਦੀ ਤਾਂ ਇੱਕ ਆਰਗੇਨਾਈਜੇਸ਼ਨ ਨੂੰ ਅੱਗੇ ਵਿਕਾਸ ਕਰਨ ਦੇ ਲਈ ਬਹੁਤ ਔਖਾ ਹੋ ਜਾਂਦਾ ਹੈ। ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੰਪੀਟੀਸ਼ਨ ਵੀ ਹੋਣਗੇ ਇਸ ਨੂੰ ਲੈ ਕੇ?
ਨਹੀਂ ਨਹੀਂ, ਬਿਲਕੁਲ ਵੀ ਨਹੀਂ ਜੀ, ਕਿਉਂਕਿ ਤੁਸੀਂ ਇੱਕ ਚੀਜ਼ ਵੇਖਿਓ, ਜਿਵੇਂ ਸਟੇਟ ਨੂੰ ਰੀਜਨਲ ਪਾਰਟੀਆਂ ਦੀ ਜ਼ਰੂਰਤ ਹੁੰਦੀ ਹੈ, ਉਵੇਂ ਯੂਨੀਵਰਸਿਟੀ ਨੂੰ ਯੂਨੀਵਰਸਿਟੀ ਦੀ ਰੀਜਨਲ ਪਾਰਟੀ ਦੀ ਜ਼ਰੂਰਤ ਹੈ। ਕਿਉਂਕਿ ਕਿਹੜੀ ਚੀਜ਼ ਵੱਲੋਂ ਹੈ ਨਾ ਸਾਨੂੰ ਉਹਨਾਂ ਦੀ ਸਪੋਰਟ ਚਾਹੀਦੀ ਹੋਊਗੀ? ਅਸੀਂ ਕੋਈ ਇਲੀਗਲ ਕੰਮ ਤਾਂ ਕਰਨਾ ਨਹੀਂ ਹੈਗਾ। ਅਸੀਂ ਜਿੱਥੇ ਚਾਰ ਜਣੇ ਇਕੱਠੇ ਹੋ ਕੇ, ਅਸੀਂ PhD holder educated person, ਜਿਹੜੇ 25-30 ਜਣੇ ਇਕੱਠੇ ਹੋ ਕੇ ਜਦੋਂ ਕਿਸੇ ਆਫੀਸਰ ਨਾਲ ਡਿਬੇਟ ਕਰਨ ਜਾਣਗੇ, ਜਦੋਂ ਉਹਨੂੰ ਕੁਐਸਚਨ ਕਰਨਗੇ, ਜਦੋਂ ਉਹਨੂੰ ਦੱਸਣਗੇ ਤੂੰ ਇਸ ਰੂਲ ਦੇ ਅਕੋਰਡਿੰਗ ਗਲਤ ਹੈ, ਉਹ ਸਾਡਾ ਕੰਮ ਕਿਵੇਂ ਰੋਕ ਦੂਗਾ ਜੀ? ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਅਸੀਂ ਕਿਸੇ ਪੋਲੀਟੀਕਲ ਪਾਰਟੀ ਦੇ ਵਿੱਚ ਹੁੰਦੇ ਹਾਂ ਨਾ, ਸਾਡੇ ਸਿਰਫ ਸਟੂਡੈਂਟ ਦੀ ਨਹੀਂ, ਹੋਰ ਵੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਸਾਨੂੰ ਕਿਸੇ ਤੇ ਐਲੀਗੇਸ਼ਨ ਲਾਉਣ ਤੋਂ ਪਹਿਲਾਂ, ਕਿਸੇ ਮੁੱਦੇ ਤੇ ਬੋਲਣ ਤੋਂ ਪਹਿਲਾਂ ਬਹੁਤ ਕੁਝ ਸੋਚਣਾ ਪੈਂਦਾ, ਕਿਤੇ ਸਾਡੀ ਪਾਰਟੀ ਸੱਤਾ ਦੇ ਵਿੱਚ ਤਾਂ ਨਹੀਂ ਹੈਗੀ। ਕਿਉਂਕਿ ਤੁਸੀਂ ਇਹ ਵੇਖੋ, ਸਟੂਡੈਂਟਸ ਦੇ ਖਿਲਾਫ ਕੋਈ ਕੰਮ ਹੋ ਜਾਵੇ, ਠੀਕ ਹੈ, ਤੇ ਸਾਡੀ ਪਾਰਟੀ ਸੱਤਾ ਦੇ ਵਿੱਚ ਹੋਵੇ, ਠੀਕ ਹੈ, ਸਾਡੀ ਪਾਰਟੀ ਦਾ ਸੈਂਟਰ ਦੀ ਕਿਸੇ ਪਾਰਟੀ ਨਾਲ ਅਲਾਈਅੰਸ ਹੋਵੇ, ਅਸੀਂ ਕਿਵੇਂ ਉਹਦਾ ਕ੍ਰਿਟਿਸਾਈਜ਼ ਕਰ ਦਾਂਗੇ? ਸੋ ਸਟੂਡੈਂਟਸ ਦੇ ਵਾਸਤੇ, ਪਿਓਰਲੀ ਸਟੂਡੈਂਟ ਸੈਂਟਰਿਕ ਹੋਣ ਵਾਸਤੇ ਸਾਨੂੰ ਇਹ ਲੱਗਦਾ ਕਿ ਅੱਜ ਸਟੂਡੈਂਟਸ ਪਾਰਟੀਆਂ ਸਾਰੀਆਂ ਨੂੰ ਮਜ਼ਬੂਤ ਹੋਣ ਦੀ ਲੋੜ ਹੈ, ਉਹਨਾਂ ਨੂੰ ਇਕੱਠੇ ਹੋ ਕੇ ਕੌਂਸਲ ਦੇ ਵਿੱਚ ਬੈਠਣ ਦੀ ਜ਼ਰੂਰਤ ਹੈ ਜੀ।
ਜੀ ਬਿਲਕੁਲ, ਬਾਕੀ ਉਹਨਾਂ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਦੇ ਵੱਲੋਂ ਜੁਆਇਨ ਕੀਤਾ ਗਿਆ। ਇੱਕ ਤੁਹਾਡੇ ਲਈ ਤਾਂ ਅੱਜ ਬਹੁਤ ਖੁਸ਼ੀ ਦੀ ਗੱਲ ਹੋਵੇਗੀ ਕਿ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਲੋਕ ਜੁੜੇ ਨੇ।
ਹਾਂਜੀ, ਪਰਿਵਾਰ ਵੱਡਾ ਹੋਇਆ ਤਾਂ ਖੁਸ਼ੀ ਤਾਂ ਹੁੰਦੀ ਆ, ਪਰ ਅੱਜ ਮੈਨੂੰ ਉਹ ਟਾਈਮ ਵੀ ਯਾਦ ਆ ਗਿਆ ਜਦੋਂ ਅਸੀਂ ਪਹਿਲੀ ਵਾਰ ਆਪਦੇ ਪ੍ਰਧਾਨਗੀ ਦੇ ਪੋਸਟਰ ਲਾਏ ਸੀਗੇ, ਸਿਰਫ ਪੰਜ ਜਣੇ ਸੀਗੇ। ਮਤਲਬ ਉਦੋਂ ਕਿਸੇ ਵੱਲੋਂ ਕੋਈ ਸਪੋਰਟ ਵੀ ਨਹੀਂ ਮਿਲ ਰਹੀ ਸੀ, ਪਰ ਇੱਕ ਹੌਸਲਾ ਸੀਗਾ, ਇੱਕ ਜਨੂੰਨ ਸੀਗਾ ਵੀ ਹਾਂ, ਅਸੀਂ ਸਟੂਡੈਂਟ ਪਾਰਟੀਆਂ ਨੂੰ ਅੱਗੇ ਲੈ ਕੇ ਆਉਣਾ ਬਿਨਾਂ ਕਿਸੇ ਲਾਲਚ ਤੋਂ। ਸੋ ਇਮੋਸ਼ਨਲ ਤਾਂ ਹੁੰਦਾ ਹੀ ਆ, ਪਰਿਵਾਰ ਵੱਡਾ ਹੋ ਰਿਹਾ, ਖੁਸ਼ੀ ਵੀ ਹੋ ਰਹੀ ਹੈ ਸਾਨੂੰ।
ਪਰ ਉੱਥੇ ਹੀ ਹੁਣ ਆਉਣ ਵਾਲੇ ਦਿਨਾਂ 'ਚ ਦੇਖਣਾ ਹੋਵੇ ਤਾਂ ਚੈਲੰਜ ਵੀ ਵਧਣ ਵਾਲੇ ਆ। ਇੱਕ ਪਾਰਟੀ ਵੱਡੀ ਹੋਈ ਹੈ, ਪਰਿਵਾਰ ਵੱਡਾ ਹੁੰਦਾ ਤਾਂ ਲੜਾਈਆਂ ਵੀ ਵੱਧਦੀਆਂ ਨੇ।
ਨਹੀਂ, ਦੇਖੋ ਜੀ, ਲੜਾਈ ਤਾਂ ਫਿਰ ਉੱਥੇ ਵੱਧਦੀ ਹੁੰਦੀ ਹੈ ਨਾ ਜਿੱਥੇ ਕਿਸੇ ਨੂੰ ਕੋਈ ਲਾਲਚ ਹੋਵੇ।
ਇੱਥੇ ਤਾਂ ਲੜਾਈ ਹੋਊਗੀ, ਪਰ ਲੜਾਈ ਇਸ ਗੱਲ ਪਿੱਛੇ ਹੋਊਗੀ ਵੀ ਕੰਮ ਜ਼ਿਆਦਾ ਕੌਣ ਕਰ ਰਿਹਾ। ਸੋ ਇਹ ਸਾਡੇ ਵਿੱਚ ਕੋਈ ਉਵੇਂ ਦੀ ਲੜਾਈ ਵਾਲੀ ਗੱਲ ਹੀ ਨਹੀਂ। ਚਾਰ ਭਰਾ ਸਿਰ ਜੋੜ ਕੇ ਬਹਿ ਗਏ ਜੀ। ਸਾਨੂੰ ਕਿਹੜਾ ਕਿਸੇ ਪਾਰਟੀ ਦਾ ਕੋਈ ਲਾਲਚ ਆ ਜਾਂ ਬਾਹਰ ਜਾ ਕੇ ਅਸੀਂ ਪ੍ਰਧਾਨਗੀਆਂ ਲੈਣੀਆਂ ਜਾਂ ਅਸੀਂ ਆਪ ਇਲੈਕਸ਼ਨ ਲੜ ਰਹੇ ਹਾਂ। ਅਸੀਂ ਤਾਂ ਸਟੂਡੈਂਟ ਨੂੰ ਅੱਗੇ ਲੈ ਕੇ ਆ ਰਹੇ ਹਾਂ। ਸੋ ਚੰਗੀ ਗੱਲ ਆਈ, ਸਾਡੇ 'ਚ ਐਵੇਂ ਦੀ ਕੋਈ ਗੱਲ ਨਹੀਂ ਹੋਊਗੀ।
ਪਰ ਯੂਨੀਵਰਸਿਟੀ 'ਚ ਦੇਖਿਆ ਜਾਵੇ ਤਾਂ ਪਹਿਲਾਂ ਵਾਲਾ ਉਹ ਮਾਹੌਲ ਨਹੀਂ ਰਿਹਾ ਜੋ ਅੱਜ ਤੋਂ ਬਹੁਤ ਸਮਾਂ ਪਹਿਲਾਂ ਸੀ, ਤਾਂ ਕੀ ਲੱਗਦਾ ਹੈ ਕਿ ਇਸ ਮਾਹੌਲ ਦੇ ਵਿੱਚ ਸਟੂਡੈਂਟ ਹੋਰ ਜੁੜਨਗੇ ਤੇ ਤੁਹਾਨੂੰ ਚੁਣਨਗੇ?
ਤੁਸੀਂ ਥੋੜ੍ਹਾ ਟਾਈਮ ਵੇਟ ਤਾਂ ਕਰੋ ਜੀ, ਪਹਿਲਾਂ ਵਾਲਾ ਮਾਹੌਲ ਲੈ ਕੇ ਆਉਣ, ਪਹਿਲਾਂ ਵਾਲਾ ਕਲਚਰ ਹੀ ਲੈ ਕੇ ਆਉਣਾ ਇੱਥੇ ਯੂਨੀਵਰਸਿਟੀ ਵਿੱਚ। ਪੋਲੀਟੀਕਲ ਪਾਰਟੀਆਂ ਨੂੰ ਇੱਥੋਂ ਬਾਹਰ ਕੱਢਾਂਗੇ, ਸਟੂਡੈਂਟ ਪਾਰਟੀਆਂ ਆਉਣਗੀਆਂ। ਅਸੀਂ ਤਾਂ ਦੂਸਰੀਆਂ ਸਟੂਡੈਂਟ ਪਾਰਟੀਆਂ ਨੂੰ ਵੀ ਇਹੀ ਜਿਹੀ ਗੱਲ ਕਹਿੰਦੇ ਹਾਂ ਵੀ ਤਕੜੇ ਹੋਵੋ, ਠੀਕ ਠੀਕ ਆ, ਅਸੀਂ ਸਾਡੇ ਨਾਲ ਜੁੜ ਰਹੇ ਆ, ਪਰ ਤੁਸੀਂ ਵੀ ਕਿਤੇ ਨਾ ਕਿਤੇ ਇਹ ਕੰਮ ਕਰੋ ਤਾਂ ਜੋ ਅਸੀਂ ਇਕੱਠੇ ਹੋ ਕੇ ਅੱਗੇ ਪਹੁੰਚ ਸਕੀਏ, ਸਟੂਡੈਂਟਸ ਵੈਲਫੇਅਰ ਲਈ ਕੰਮ ਕਰ ਸਕੀਏ।
ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਚੱਲੋਗੇ ਆਉਣ ਵਾਲੇ ਦਿਨਾਂ ਦੇ ਵਿੱਚ? ਚਲੋ ਮੈਨੀਫੈਸਟੋ ਦੇ ਵਿੱਚ ਸਮਾਂ ਲੱਗੇਗਾ, ਬਟ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਚੱਲੋਗੇ ਜਿਸ ਨਾਲ ਸਟੂਡੈਂਟ ਵੀ ਜੁੜਨ ਤੇ ਯੂਨੀਵਰਸਿਟੀ ਦੀ ਵੀ ਭਲਾਈ ਹੋਵੇ?
ਦੇਖੋ ਜੀ, ਮੈਨੂੰ ਤਾਂ ਇਹ ਲੱਗਦਾ ਜਦੋਂ ਤੋਂ ਯੂਨੀਵਰਸਿਟੀ ਵਿੱਚ ਆਏ ਹਾਂ, ਤਿੰਨ ਚਾਰ ਮੇਨ ਪ੍ਰੋਬਲਮਾਂ ਉਦੋਂ ਤੋਂ ਹੀ ਚੱਲਦੀਆਂ ਆ ਰਹੀਆਂ, ਪਰ ਮੈਂ ਇਹ ਫੀਲ ਕੀਤਾ ਵੀ ਇਹ ਪ੍ਰੋਬਲਮਾਂ ਸਾਡੇ ਤੋਂ ਨਹੀਂ, ਸਾਡੇ ਤੋਂ ਪਹਿਲਾਂ ਵੀ ਇਹੀ ਪ੍ਰੋਬਲਮ ਚੱਲਦੀਆਂ ਆ ਰਹੀਆਂ। ਫੂਡਸ ਦੀ ਬੇਸਿਕ, ਮਤਲਬ ਇਹ ਆਪਾਂ ਨੂੰ ਦੇਖਣ 'ਚ ਬੇਸਿਕ ਇਸ਼ੂਜ਼ ਲੱਗਦੇ ਆ, ਪਰ ਤੁਸੀਂ ਫੂਡ ਕੁਆਲਿਟੀ ਦੇਖ ਲਓ, ਸਫਾਈ ਦੇਖ ਲਓ, ਮਤਲਬ ਅਥਾਰਟੀ ਦਾ ਇੰਨਾ ਧੱਕਾ ਵੀ ਉਹ ਸਾਨੂੰ ਇਹਨਾਂ ਕੰਮਾਂ 'ਚ ਹੀ ਉਲਝਾਈ ਰੱਖਦੇ ਆ ਵੀ ਇਹ ਹੋਰ ਕੋਈ ਇਸ਼ੂਸ ਚੱਕ ਹੀ ਨਾ ਸਕਣ, ਉਹਨਾਂ ਵੱਲ ਇਹਨਾਂ ਦਾ ਧਿਆਨ ਹੀ ਨਾ ਜਾ ਸਕੇ। ਸੋ ਅਸੀਂ ਅਥਾਰਟੀ ਨੂੰ ਇਹੀ ਕਹਿੰਦੇ ਆ ਵੀ ਹੁਣ ਸਟੂਡੈਂਟ ਸਮਝਦਾਰ ਹੋ ਚੁੱਕੇ ਆ, ਪਾਰਟੀ ਸਟੂਡੈਂਟ ਲੀਡਰ ਸਮਝਦਾਰ ਹੋ ਚੁੱਕੇ ਆ, ਇਹ ਇਸ਼ੂ ਸੋਲਵ ਕਰਵਾਉਣੇ ਇਹਨਾਂ ਤੇ ਬਹੁਤ ਟਾਈਮ ਨਹੀਂ ਲੱਗੂਗਾ। ਪਰ ਹਾਂ, ਜੇ ਕੋਈ ਪਾਰਟੀ ਜਿੱਤ ਕੇ ਯੂਨੀਵਰਸਿਟੀ ਚਾਰ ਦੀਵਾਰੀ 'ਚ ਰਹਿੰਦੀ ਹੈ ਤਾਂ ਸੋਲਵ ਹੋਣ, ਨਹੀਂ ਉਹ ਚਾਰ ਦੀਵਾਰੀ 'ਚ ਰਹਿਣੀ ਨਹੀਂ ਪਸੰਦ ਕਰਦੇ ਤਾਂ ਇਹ ਸੋਲਵ ਕਿੱਥੋਂ ਹੋਣਗੇ? ਸੋ ਇਹ ਬੇਸਿਕ ਜਿਹੇ ਇਸ਼ੂਜ਼ ਆ ਵੀ ਆਪਾਂ ਕਹੀਏ ਇੱਕ ਹੋਸਟਲ ਰਹਿੰਦੇ ਬੱਚੇ ਨੂੰ ਜਾਂ ਨਾਰਮਲ ਇੱਕ ਜੋ ਬੱਚਾ ਇੱਥੇ ਪੜ੍ਹ ਰਿਹਾ। ਸੋ ਬਾਕੀ ਬਹੁਤ ਇਸ਼ੂ ਨਹੀਂ ਹੈਗੇ। ਲਿੰਗਦੋ ਸਾਡੀ ਇੱਕ ਮੇਨ ਆ ਵੀ ਲਿੰਗਦੋ ਨੂੰ ਅਸੀਂ ਚੈਲੰਜ ਕਰਾਂਗੇ, ਜਿਹਨੇ ਯੂਨੀਵਰਸਿਟੀ ਵਿੱਚ ਲੀਡਰਸ਼ਿਪ ਖਤਮ ਕਰ ਚੁੱਕੀ ਹੈ।
ਬਿਲਕੁਲ ਮੈਮ, ਇੱਕ ਦੇਖਿਆ ਜਾਵੇ ਇਸ ਤੋਂ ਪਹਿਲਾਂ NSUI ਨੂੰ ਜ਼ਿਆਦਾਤਰ ਫੀਮੇਲਸ ਦੀ ਵੋਟ ਰਹੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਕੁਝ ਅਜਿਹੀਆਂ ਚੀਜ਼ਾਂ ਰੱਖੀਆਂ ਗਈਆਂ ਸੀ ਫੀਮੇਲਸ ਦੇ ਲਈ, ਤਾਂ ਕਿਤੇ ਨਾ ਕਿਤੇ ਉਹ ਪੂਰੀਆਂ ਵੀ ਕੀਤੀਆਂ ਗਈਆਂ। ਕੀ ਫੀਮੇਲਸ ਨੂੰ ਆਪਦੇ ਨਾਲ ਜੋੜ ਸਕੋਗੇ, ਲੜਕੀਆਂ ਨੂੰ ਜੋੜ ਸਕੋਗੇ ਯੂਨੀਵਰਸਿਟੀ ਨਾਲ?
I think we can, ਅਸੀਂ ਜੋੜ ਸਕਦੇ ਹਾਂ। ਮੇਨ ਗੱਲ ਹੁੰਦੀ ਹੈ ਕੰਮ ਕਿਵੇਂ ਕਰਨਾ ਆ। ਅਸੀਂ ਆਪਣੇ ਕੰਮ ਦੇ ਅਕੋਰਡਿੰਗ ਅਸੀਂ ਲੋਕਾਂ ਨੂੰ ਜਿੱਤ ਸਕਦੇ ਹਾਂ। ਮੈਂ ਅੱਜ ਤੁਹਾਨੂੰ ਕੁਝ ਕਹਿ ਕੇ ਚੱਲ ਜਾਵਾਂ, ਪ੍ਰੋਮਿਸ ਕਰਕੇ ਚੱਲ ਜਾਵਾਂ, ਮੈਂ ਨਾ ਕਰਾਂ, ਮੈਨੂੰ ਕੱਲ੍ਹ ਨੂੰ ਕੋਈ ਪੁੱਛੂਗਾ ਵੀ ਨਹੀਂ। ਬਟ ਮੈਂ ਚਾਹੇ ਨਾ ਵੀ ਕਵਾਂ, ਬਟ ਮੈਂ ਕੰਮ ਕਰਾਂ ਨਾ, ਤਾਂ ਲੋਕੀ ਆਪਣੇ ਆਪ ਨਾਲ ਜੁੜਦੇ ਨੇ। ਤਾਂ ਅਸੀਂ ਅਗਰ ਵੂਮਨ ਇੰਪਾਵਰਮੈਂਟ ਦੀ ਗੱਲ ਕਰੀਏ ਤਾਂ ਵੂਮਨ ਇੰਪਾਵਰ ਕਿਸ ਤਰੀਕੇ ਹੋਊਗੀ? ਮੈਂ ਤੁਹਾਨੂੰ ਇਹ ਕਹਾਂ ਤੁਹਾਨੂੰ ਆਹ ਸੀਟ ਦਵਾ ਦੂੰਗੀ, ਇੱਦਾਂ ਵੂਮਨ ਇੰਪਾਵਰਮੈਂਟ ਨਹੀਂ ਹੁੰਦੀ ਹੈਗੀ। Women empowerment in true sense ਉਹ ਹੁੰਦੀ ਹੈ ਕਿ ਉਹਨਾਂ ਨੂੰ ਇਸ ਕਾਬਿਲ ਬਣਾ ਦੇਣਾ ਕਿ ਉਹ ਆਪਣੇ ਆਪ ਖੜ੍ਹੇ ਹੋ ਸਕਣ। ਅੱਜ ਵੀ ਅਸੀਂ ਗੱਲ ਕਰਦੇ ਹਾਂ ਤਾਂ ਲੜਕੀਆਂ ਨੇ ਵੋਟ ਜ਼ਰੂਰ ਕੀਤਾ ਇੱਕ ਪੁਆਇੰਟ 'ਤੇ ਕਿ ਅਸੀਂ ਮੈਂਸਟਰੁਅਲ ਲੀਵ ਦੇਵਾਂਗੇ। ਠੀਕ ਆ, ਬਹੁਤ ਵਧੀਆ ਇਨੀਸ਼ੀਏਟਿਵ ਸੀਗਾ, ਤਾਂ ਇਹਨਾਂ ਨੇ ਸਪੋਰਟ ਕੀਤਾ, ਬਹੁਤ ਵਧੀਆ ਗੱਲ ਆ। ਬਟ ਅੱਜ ਵੀ ਅਸੀਂ ਕੀ ਦੇਖਦੇ, ਜਦੋਂ ਕਿਸੇ ਕੋਲ ਜਾਣਾ ਹੁੰਦਾ, ਅਥਾਰਟੀ ਕੋਲ ਜਾਣਾ ਹੁੰਦਾ ਆ, ਅੱਜ ਵੀ ਅਸੀਂ ਉਹ ਲੀਡਰਸ ਨੂੰ ਲੱਭਦੇ ਫਿਰਦੇ ਹਾਂ ਕਿ ਆ ਸਾਡੀ ਐਪਲੀਕੇਸ਼ਨ ਜਾ ਕੇ ਫੜਾ ਆਇਓ। ਕਿਉਂ ਮੇਰਾ ਐਕਸੈਸ ਕਿਉਂ ਨਹੀਂ ਹੈਗੀ? ਮੈਂ ਯੂਨੀਵਰਸਿਟੀ ਦੀ ਸਟੂਡੈਂਟ ਨਹੀਂ ਹੈਗੀ? ਅੱਜ ਵੀ ਅਗਰ ਮੈਂ ਆਡੀਟੋਰੀਅਮ ਬੁੱਕ ਕਰਵਾਉਣਾ ਕਿਸੇ ਇਵੈਂਟ ਲਈ, ਤਾਂ ਮੈਨੂੰ ਫਿਰ ਵੀ ਲੀਡਰਸ ਕੋਲ ਜਾਣਾ ਪਊਗਾ, ਉਹ ਜਿਹੜੇ ਕਾਉਂਸਲ 'ਚ ਬੈਠੇ ਆ, ਕਿ ਮੇਰੇ ਲਈ ਬੁੱਕ ਕਰਵਾ ਦਿਓ ਜਾਂ ਮੇਰੇ ਤੋਂ ਵੱਧ ਚਾਰਜਿਸ ਚਾਰਜ ਕੀਤੇ ਜਾ ਰਹੇ ਆ, ਤੁਸੀਂ ਫ੍ਰੀ ਵਿੱਚ ਕਰਵਾ ਸਕਦੇ ਹੋ। ਜਦੋਂ ਯੂਨੀਵਰਸਿਟੀ ਸਭ ਦੀ ਸਾਂਝੀ ਆ, ਅਸੀਂ ਸਾਰੇ ਯੂਨੀਵਰਸਿਟੀ ਦੇ ਸਟੂਡੈਂਟਸ ਆ, ਤਾਂ ਇਹ ਸਾਰਾ ਕੁਝ ਸਾਂਝਾ ਕਿਉਂ ਨਹੀਂ ਹੈਗਾ? ਅਸੀਂ ਲੀਡਰਸ ਕੋਲ ਵਾਪਸ ਕਿਉਂ ਜਾਈਏ?
ਤਾਂ ਇੰਪਾਵਰਮੈਂਟ ਇਨ ਟਰੂ ਸੈਂਸ ਉਹ ਹੁੰਦੀ ਆ ਕਿ
ਪਰ ਉਸਦੇ ਨਾਲ ਹੀ ਸੇਫਟੀ ਦੀ ਗੱਲ ਹੁੰਦੀ ਹੈ। ਪਹਿਲਾਂ ਵੀ ਬੜੇ ਸਵਾਲ ਚੁੱਕੇ ਜਾਂਦੇ ਆ ਕਿ ਸੇਫਟੀ ਨਹੀਂ ਹੈਗੀ ਫੀਮੇਲਸ ਦੀ, ਜਾਂ ਕੋਈ ਵੀ ਦਿੱਕਤ ਜਿਹੜੀ ਆ ਹੋਸਟਲ ਦੇ ਵਿੱਚ ਕੁੜੀਆਂ ਨੂੰ ਆਉਂਦੀ ਹੈ ਜਾਂ ਫਿਰ ਯੂਨੀਵਰਸਿਟੀ ਦੇ ਵਿੱਚ ਆਉਂਦੀ ਹੈ, ਕਿ ਉਸ ਤੇ ਵੀ ਕੰਮ ਕਰਿਆ ਜਾਊਗਾ?
ਕੰਮ ਕਰਨਾ ਬਹੁਤ ਜ਼ਰੂਰੀ ਹੈ। I think ਕੰਮ ਲੋਕੀ ਗੱਲ ਤਾਂ ਕਰਦੇ ਆ, ਬਟ ਅਸੀਂ ਇੰਪਲੀਮੈਂਟੇਸ਼ਨ ਨਹੀਂ ਕਰਦੇ ਹੈਗੇ ਕਿ ਕਾਇਦੇ ਕਾਨੂੰਨ ਤਾਂ ਬਹੁਤ ਬਣਾਤੇ, ਅਸੀਂ ਪਾਲਿਸੀਜ਼ ਬਣਾਤੀਆਂ, ਆਹ ਕਰਤਾ, ਉਹ ਕਰਤਾ, ਬਟ ਇੰਪਲੀਮੈਂਟੇਸ਼ਨ ਕਿੱਥੇ? ਗਰਾਊਂਡ ਲੈਵਲ ਤੇ ਜ਼ੀਰੋ। ਅੱਜ ਵੀ ਤੁਸੀਂ ਗੇਟ 2 ਤੋਂ ਆਓ, ਆਪਣੇ ਆਈਡੀ ਕਾਰਡ ਚੈੱਕ ਹੁੰਦੇ ਆ। ਜਿਹੜਾ ਗਾਈਡ ਗੱਡੀ ਡਰਾਈਵ ਕਰ ਰਿਹਾ, ਉਹਦਾ ਆਈਡੀ ਕਾਰਡ ਚੈੱਕ ਹੋ ਜਾਊਗਾ, ਜਿਹੜੇ ਪਿੱਛੇ ਤਿੰਨ ਬੰਦੇ ਬੈਠੇ ਆ ਉਹਦਾ ਕੌਣ ਚੈੱਕ ਕਰੂਗਾ? ਆਊਟਸਾਈਡਰਸ ਯੂਨੀਵਰਸਿਟੀ ਵਿੱਚ ਕਿਉਂ ਆ ਪਾ ਰਹੇ ਇੰਨਾ ਖੁੱਲ੍ਹੇ ਆਮ? ਤਾਂ ਇੱਥੇ ਜਿਹੜਾ ਸੇਫਟੀ ਵਾਲਾ ਕੰਸਰਨ ਆ, ਉਹ ਸਿਰਫ ਮਤਲਬ ਅਸੀਂ ਬਲੇਮ ਹਰ ਵਾਰ ਕਰਦੇ, ਅਸੀਂ ਹਾਦਸੇ ਹੋਣ ਦਾ ਵੇਟ ਕਰਦੇ, ਜਦੋਂ ਕੁਝ ਹੋਊਗਾ ਅਸੀਂ ਉਦੋਂ ਆਵਾਜ਼ ਉਠਾਵਾਂਗੇ, ਉਦੋਂ ਪ੍ਰੋਟੈਸਟ ਕਰਾਂਗੇ, ਜਦਕਿ ਅਸੀਂ ਖੁਦ ਵੀ ਉਹਨਾਂ ਵਿੱਚੋਂ ਹੀ ਆਉਂਦੇ ਹਾਂ ਜਿਹੜੇ ਰੋਜ਼ ਅਸੀਂ ਲਾਜ਼ ਬ੍ਰੇਕ ਕਰਦੇ ਹਾਂ।
ਪਰ ਉਸ ਦੇ ਨਾਲ ਅਸੀਂ ਇੱਕ ਚੀਜ਼ ਦੇਖੀ ਹੈ ਕਿ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਹਾਡਾ ਪਰਿਵਾਰ ਵਧਿਆ, ਪਰ ਸਾਨੂੰ ਫੀਮੇਲਸ ਘੱਟ ਨਜ਼ਰ ਆ ਰਹੀਆਂ ਨੇ।
ਹਾਂਜੀ ਬਿਲਕੁਲ, ਮੈਂ ਵੀ ਇਹ ਗੱਲ ਕਰ ਰਹੀ ਸੀ ਕਿ ਫੀਮੇਲਸ ਅੱਜ ਵੀ ਘੱਟ ਹੈਗੀਆਂ ਨੇ, ਬਟ ਠੀਕ ਹੈ, ਮੈਂ ਅਗਰ ਅੱਜ ਇੱਥੇ ਇਕੱਲੀ ਵੂਮਨ ਹੋ ਕੇ ਵੀ ਇੰਨਾ ਸੇਫ ਫੀਲ ਕਰ ਰਹੀ ਹਾਂ, I think it is empowerment only. ਇਹ ਵੀ ਆਪਣੇ ਆਪ 'ਚ ਇੰਪਾਵਰਮੈਂਟ ਹੈ ਤੇ ਅਸੀਂ ਹੌਲੀ ਹੌਲੀ ਹੋਰ ਨਾਲ ਜੋੜਾਂਗੇ ਕਿ ਤੁਹਾਨੂੰ ਇੱਕ ਸੇਫ ਸਪੇਸ ਪ੍ਰੋਵਾਈਡ ਕੀਤੀ ਜਾਊਗੀ। ਮੈਂ ਵੀ ਉਰੇ ਸੇਫ ਫੀਲ ਕਰ ਰਹੀ ਹਾਂ, ਮੈਂ ਤਾਂ ਹੀ ਉਰੇ ਹਾਂ। ਤਾਂ ਜਿਹੜੀ ਕਿ ਮੈਨੂੰ ਲੱਗਦਾ ਕਿ ਪੋਲਿਟਿਕਸ ਇੱਕ ਰੀਜ਼ਨ ਬਣਦਾ ਆ ਕਿ women do not feel safe, ਜਿਹੜਾ ਇਨਵਾਇਰਨਮੈਂਟ ਕ੍ਰੀਏਟ ਕੀਤਾ ਜਾਂਦਾ ਆ। ਤਾਂ ਮੈਂ ਪਾਲਿਸੀਜ਼ ਬਾਅਦ ਵਿੱਚ ਆਉਂਦੀਆਂ ਨੇ, ਪਹਿਲਾਂ ਮਾਈਂਡਸੈਟ ਚੇਂਜ ਕਰਨਾ, ਆਪਾਂ ਐਵੇਂ ਦਾ ਇੱਕ ਕੰਫਰਟ ਜ਼ੋਨ ਪ੍ਰੋਵਾਈਡ ਕਰੀਏ ਤਾਂ ਸਾਰੇ ਕਿਉਂ ਨਹੀਂ ਨਾਲ ਜੁੜਨਗੇ।
ਇੱਕ ਪਾਸੇ ਤੁਸੀਂ ਰਾਜਨੀਤਿਕ ਪਾਰਟੀ ਤੋਂ ਇੱਧਰ ਆਏ ਹੋ, ਜੇ ਦੇਖਿਆ ਜਾਵੇ ਭਾਵੇਂ ਪਿਛਲੇ ਸਾਲ ਦੀ ਗੱਲ ਕਰੀਏ, ਇਸ ਤੋਂ ਪਹਿਲਾਂ ਗੱਲ ਕਰੀਏ, ਕਦੇ NSUI, ਕਦੇ CYSS, ਤਾਂ ਰਾਜਨੀਤਿਕ ਪਾਰਟੀ ਨੂੰ ਸਪੋਰਟ ਵੀ ਮਿਲਦੀ ਰਹੀ ਹੈ, ਬਾਹਰੋਂ ਵੀ ਮਿਲਦੀ ਰਹੀ ਹੈ, ਯੂਨੀਵਰਸਿਟੀ ਦੇ ਵੱਲੋਂ ਵੀ ਮਿਲਦੀ ਰਹੀ ਹੈ। ਤਾਂ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਤੁਸੀਂ ਇੱਕ ਰਾਜਨੀਤਿਕ ਛੱਡ ਕੇ ਸਟੂਡੈਂਟ ਆਰਗੇਨਾਈਜੇਸ਼ਨ ਚ ਆ ਚੁੱਕੇ?
ਨਹੀਂ, ਅਸੀਂ ਲੜਨ ਜਾਣਦੇ ਹਾਂ, ਅਸੀਂ ਖੜਨ ਜਾਣਦੇ ਹਾਂ ਸਟੂਡੈਂਟ ਦੇ ਹੱਕਾਂ ਵਿੱਚ, ਕੋਈ ਚੱਕਰ ਨਹੀਂ, ਲੜਾਂਗੇ ਅਸੀਂ ਜਿੱਥੇ ਤੱਕ ਲੜਨਗੇ ਲੜਾਂਗੇ, ਸਾਰਾ ਕੁਝ ਦੇਖਾਂਗੇ, ਕੋਈ ਚੱਕਰ ਨਹੀਂ ਹੈਗਾ। ਇਸ ਵਾਰ ਅਸੀਂ ਇਹਨਾਂ ਨੂੰ ਕਰਕੇ ਦਿਖਾਵਾਂਗੇ ਵੀ ਸਾਡੇ ਸਟੂਡੈਂਟ ਪਾਰਟੀਆਂ ਨੂੰ ਦੁਬਾਰਾ ਸਟੂਡੈਂਟ ਲਾਈਕ ਕਰਨ ਲੱਗ ਗਏ, ਕੰਮ ਕਰਨ ਲੱਗ ਗਏ। ਅਸੀਂ ਸਾਰਾ ਕੁਝ ਕਰਕੇ ਦਿਖਾਵਾਂਗੇ, ਕੋਈ ਚੱਕਰ ਨਹੀਂ। ਅੱਗੇ ਇਲੈਕਸ਼ਨ ਆਉਣਗੀਆਂ, ਅਸੀਂ ਕੋਈ ਸਾਂਝਾ ਕੋਈ ਲੱਭ ਕੇ ਵੀਰ ਭਰਾ ਪੰਜ ਬੰਦੇ ਬੈਠ ਕੇ ਸਾਰੇ ਇਕੱਠੇ ਹੋ ਕੇ ਇੱਕ ਉਹ ਕੈਂਡੀਡੇਟ ਕੱਢਾਂਗੇ। ਕਿਤੇ ਸਾਨੂੰ ਸਿਫਾਰਸ਼ਾਂ ਲਾ ਕੇ ਅੱਗੋਂ ਉੱਪਰੋਂ ਲਿਆ ਕੇ ਫੇਰ ਲਾਣਾ ਪੈਂਦਾ।
ਕਾਰਨ ਕੀ ਰਹੇ?
ਕਾਰਨ ਬੜੇ ਕਾਰਨ ਇੱਥੇ ਸਟੂਡੈਂਟ ਪੋਲਿਟਿਕਸ ਵਿੱਚ, ਪਤਾ ਕੀ ਹੈ, ਕਾਰਨ ਕਈ ਨੇ। ਇੱਥੇ ਸਟੂਡੈਂਟ ਮੁੱਦਿਆਂ ਦੀ ਗੱਲ ਨਹੀਂ ਹੋ ਰਹੀ ਹਲੇ ਵੀ। ਮੁੱਦੇ ਕੀ ਨੇ? ਰੋਟੀ ਸਹੀ ਦੇ ਦਿਓ ਸਾਨੂੰ, ਵਾਸ਼ਰੂਮ ਸਾਡੇ ਸਹੀ ਕਰ ਦਿਓ। ਇੱਥੇ ਹੋਸਟਲ ਦੇਖ ਲਓ ਤੁਸੀਂ ਪੁਰਾਣੇ ਜਾ ਕੇ, ਮੇਰੇ ਕੋਲ ਵੀਡੀਓ ਪਈਆਂ ਨੇ, ਹੋਸਟਲਾਂ ਦੇ ਨਾ ਪਾਪੜੀਆਂ ਲਹਿ ਰਹੀਆਂ ਨੇ ਪੁਰਾਣੇ ਸੀਮੈਂਟ ਦੀਆਂ। ਉਹ ਮੁੱਦੇ ਨਹੀਂ ਸੋਲਵ ਹੋ ਰਹੇ, ਅੱਗੇ ਕੀ ਕਰਨਗੇ ਇਹ? ਤਾਂ ਕਰਕੇ ਉਹ ਨਾ ਇੱਕ ਦੂਜੇ ਦਬਾਅ 'ਚ ਆ ਕੇ ਅੱਗੇ ਹੁਣ ਦੇਖੋ, ਇਹਨੇ ਆਪਣਾ ਪ੍ਰਧਾਨ ਬਣਿਆ, ਉਹਨਾਂ ਉਹਦੇ ਕਿੱਡੇ ਐਲੀਗੇਸ਼ਨ ਲੱਗੇ, ਕੋਈ ਰਿਪਲਾਈ ਨਹੀਂ, ਕੁਛ ਵੀ ਨਹੀਂ ਆਇਆ, ਕੁਛ ਵੀ ਨਹੀਂ ਨਿਕਲਿਆ ਹੈਗਾ। ਤਾਂ ਕਰਕੇ ਅਸੀਂ ਆਵਾਜ਼ ਚੱਕਣੀ ਹੈ ਸਟੂਡੈਂਟ ਦੇ ਮੁੱਦਿਆਂ ਦੀ, ਸਹੀ ਜਿਹੜੀ ਆਵਾਜ਼ ਹੈ ਵੀ ਆਪਾਂ ਕਰਨਾ ਐਜੂਕੇਸ਼ਨ ਤੇ ਕੰਮ। ਇਹ ਮੁੱਦੇ ਤਾਂ ਬਹੁਤ ਛੋਟੀ ਚੀਜ਼ਾਂ ਨੇ, ਆਪਾਂ ਨੇ ਬਹੁਤ ਵੱਡੇ ਲੈਵਲ ਤੇ ਲਾਇਬ੍ਰੇਰੀ ਤੇ ਫੋਕਸ ਕਰਨਾ ਜਿਹੜੀ
ਪਰ ਇਹ ਚੀਜ਼ਾਂ SOI 'ਚ ਰਹਿ ਕੇ ਹੋਣੀਆਂ ਨਹੀਂ ਸੀ।
ਨਹੀਂ ਹੁੰਦੀਆਂ ਨੇ, ਸਾਰਾ ਕੁਝ ਹੁੰਦਾ, ਪਰ ਪਤਾ ਕੀ ਹੈ, ਅੱਗੋਂ ਪਹਿਲਾਂ ਪਰਮਿਸ਼ਨਾਂ, ਅੱਗੇ ਹਰੇਕ ਚੀਜ਼ ਦਾ ਨਾ ਇੱਕ ਸਟੈਪ ਬਾਏ ਸਟੈਪ ਕੋਈ ਨਾ ਕੋਈ ਉੱਪਰ ਬੈਠਾ ਹੈ। ਇੱਥੇ ਅਸੀਂ ਪੰਜ ਜਣੇ, ਅਸੀਂ ਇਹ ਨਹੀਂ ਕਹਿੰਦੇ, ਦੇਖੋ ਉਹਨਾਂ ਦਾ ਕੰਮ ਹੈ ਸਟੂਡੈਂਟ ਅੱਗੇ ਲੈ ਕੇ ਜਾਣ, ਉਹ ਵੀ ਐਜੂਕੇਸ਼ਨ ਦੇ ਕੰਮ ਕਰਨ, ਪਰ ਸਾਡਾ ਇਹ ਹੈ ਵੀ ਯੂਨੀਵਰਸਿਟੀ ਦਾ ਜਿਹੜਾ ਮਾਹੌਲ ਹੈ, ਜਿਹੜਾ ਪੁਰਾਣਾ ਕਲਚਰ ਹੈ, ਜਿੱਥੇ ਹਰ ਕੁੜੀ ਮੁੰਡਾ ਸੇਫ ਫੀਲ ਕਰਦਾ ਸੀ ਵੀ ਆਪਾਂ ਸਟੂਡੈਂਟ ਪਾਰਟੀ 'ਚ ਕੰਮ ਕਰ ਰਹੇ ਹਾਂ, ਆਪਾਂ ਆਪਦੇ ਹੱਕਾਂ ਲਈ ਕੰਮ ਕਰ ਰਹੇ ਹਾਂ, ਉਹ ਚੀਜ਼ ਤੇ ਅਸੀਂ ਵਰਕ ਕਰਨਾ। ਹੋਰ ਕੋਈ ਚੀਜ਼ ਦਾ ਕੋਈ ਸਾਡਾ ਕਿਸੇ ਨਾਲ ਰੌਲਾ ਨਹੀਂ, ਕੋਈ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ। ਸਾਡਾ ਬਸ ਇਹੀ ਹੈ, ਸਟੂਡੈਂਟ ਦੇ ਵੈਲਫੇਅਰ ਲਈ ਕੰਮ ਕਰਨਾ।
ਇੱਕ ਤੁਸੀਂ ਕਿਹਾ ਵੀ ਆਪਣਾ ਇਹ ਕੰਮ ਪੋਲੀਟੀਕਲ ਪਾਰਟੀ 'ਚ ਰਹਿ ਕੇ ਨਹੀਂ ਹੋ ਸਕਦਾ। ਹੋ ਸਕਦਾ, ਨੀਅਤ ਚਾਹੀਦੀ ਆ। ਬਾਕੀ ਜੇ ਪੋਲੀਟੀਕਲ ਪਾਰਟੀਆਂ ਵਾਲੇ ਵੇਲ ਦੇਣਗੇ ਫੇਰ ਹੀ ਹੋਊਗਾ। 4 ਕੁ ਮਹੀਨਿਆਂ ਨੂੰ ਇਲੈਕਸ਼ਨ ਆ ਜਾਂਦੇ, ਕਦੇ ਕੋਈ ਆਈ, ਕਦੇ ਕੋਈ ਆਈ, ਕਿੱਧਰ ਭਜਾਈ ਫਿਰਦੇ ਆ, ਯੂਨੀਵਰਸਿਟੀ ਤਾਂ ਉਹਨਾਂ ਨੂੰ ਰਹਿਣ ਨਹੀਂ ਦਿੰਦੇ। ਸੋ ਇਹ ਆ ਵੀ ਜੇ ਤੁਸੀਂ ਯੂਨੀਵਰਸਿਟੀ 'ਚ ਕੰਮ ਕਰਨਾ, ਜੇ ਵਾਕਈ ਯਾਰ ਵੀ ਇੱਥੇ ਕੰਮ ਕਰਨਾ, ਤੇ ਚਾਰ ਦੀਵਾਰੀ 'ਚ ਰਹਿਣਾ ਪਊਗਾ ਆਪਾਂ ਨੂੰ। ਇਸ ਤੋਂ ਬਾਹਰ ਜਾਵਾਂਗੇ ਤਾਂ ਨਹੀਂ ਕੰਮ ਹੋ ਸਕਦੇ।
ਪਿਛਲੀ ਵਾਰੀ ਵੀ ਜਿਵੇਂ ਅਸੀਂ ਦੇਖਿਆ ਸੀ ਕਿ ਪੋਲੀਟੀਕਲ ਪਾਰਟੀਆਂ ਦੀ ਐਂਟਰੀ ਲੀਡਰਾਂ ਦੇ ਨਾਲ ਵੀ ਕਿਤੇ ਨਾ ਕਿਤੇ ਕਿਹਾ ਗਿਆ ਸੀ ਕਿ ਕੋਈ ਲੀਡਰ ਯੂਨੀਵਰਸਿਟੀ ਦੇ ਵਿੱਚ ਨਾ ਆਵੇ, ਕਿ ਇਸ ਵਾਰ ਵੀ ਉਹੀ ਚੀਜ਼ ਨੂੰ ਕ੍ਰੀਏਟ ਕੀਤਾ ਜਾਵੇਗਾ ਕਿ ਕੋਈ ਪੋਲੀਟੀਕਲ ਪਾਰਟੀ ਦੀ ਜਾਂ ਪੋਲੀਟੀਕਲ ਬੰਦੇ ਦੀ ਇੱਥੇ ਇੰਟਰਫੇਰੈਂਸ ਨਾ ਹੋਵੇ?
ਦੇਖੋ, ਜਿਹੜੀ ਕੋਈ ਵੀ ਚੀਜ਼ ਆ ਹੌਲੀ ਹੌਲੀ ਖਤਮ ਹੁੰਦੀ ਆ। ਸਟਾਰਟ ਕਰ ਰਹੇ ਹਾਂ ਅਸੀਂ। ਜਦੋਂ ਇੱਥੇ ਸਟੂਡੈਂਟ ਉਹਨਾਂ ਨਾਲ ਜੁੜੇ ਨਹੀਂ ਨਾ, ਤਾਂ ਫਿਰ ਉਹ ਲੀਡਰ ਇੱਥੇ ਕਰਨ ਕੀ ਆਉਣਗੇ? ਰੋਟੀ ਖਾਣ ਤਾਂ ਆਉਣਗੇ ਨਹੀਂ। ਸੋ ਇਹ ਆ ਵੀ ਹੌਲੀ ਹੌਲੀ ਯੂਥ ਨੂੰ ਅਵੇਅਰ ਕਰ ਰਹੇ ਹਾਂ, ਆਪਦੇ ਨਾਲ ਜੋੜ ਰਹੇ ਹਾਂ। ਖਾਲੀ ਕਰ ਦਿਆਂਗੇ ਪਾਰਟੀਆਂ, ਫਿਰ ਉਹਨਾਂ ਨੇ ਕੀ ਕਰਨਾ ਹੋਣਾ ਜੀ?
ਧੰਨਵਾਦ ਤੁਹਾਡਾ। ਤਾਂ ਬਿਲਕੁਲ ਇੱਕ ਨਵੀਂ ਲਹਿਰ ਜਿਹੜੀ ਹੈ ਹੁਣ ਯੂਨੀਵਰਸਿਟੀ ਦੇ ਵਿੱਚ ਉੱਠ ਚੁੱਕੀ ਹੈ। ਪਹਿਲਾਂ ਮਾਹੌਲ ਜਿਹੜਾ ਹੈ ਉਹ ਵੀ ਦਿਖਦਾ ਸੀ ਤੇ ਹੁਣ ਜਿਹੜਾ ਆ ਇੱਕ ਪਾਸੇ ਸਾਨੂੰ ਵੱਖਰੀ ਇੱਕ ਲਹਿਰ ਜਿਹੜੀ ਹੈ ਯੂਨੀਵਰਸਿਟੀ ਦੇਖਣ ਨੂੰ ਮਿਲੀ ਹੈ। ਪਹਿਲਾਂ ਅਸੀਂ ਦੇਖਦੇ ਸੀ ਕਿ NSUI, CYS ਰਾਜਨੀਤਿਕ ਪਾਰਟੀਆਂ ਦੇ ਨਾਲ ਵਿਦਿਆਰਥੀ ਬਹੁਤ ਜ਼ਿਆਦਾ ਜੁੜਦੇ ਸੀ, ਪਰ ਹੁਣ ਜਿਹੜੇ ਆ ਵਿਦਿਆਰਥੀ ਸਟੂਡੈਂਟ ਆਰਗੇਨਾਈਜੇਸ਼ਨ ਦੇ ਨਾਲ, ਯੂਨੀਵਰਸਿਟੀ ਦੀਆਂ ਆਪਣੀਆਂ ਪਾਰਟੀਆਂ ਦੇ ਨਾਲ ਜਿਹੜੇ ਜੁੜਦੇ ਨਜ਼ਰ ਆ ਰਹੇ ਆ। ਤਾਂ ਹੁਣ ਹਾਲੇ ਸ਼ੁਰੂਆਤ ਆ, ਸਮਾਂ ਬਹੁਤ ਪਿਆ, ਦੇਖਣਾ ਹੋਵੇਗਾ ਕਿ ਯੂਨੀਵਰਸਿਟੀ ਦੀਆਂ ਇਹ ਚੋਣਾਂ ਦੇ ਵਿੱਚ ਕਿਹੜੇ-ਕਿਹੜੇ ਰੰਗ ਸਾਹਮਣੇ ਆਉਂਦੇ ਨੇ। ਵੀਡੀਓ ਜਰਨਲਿਸਟ ਲਾਸਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, chandigarh.